ਧੰਨ ਗੁਰੂ ਨਾਨਕ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਜਿੱਥੇ ਅਸੀਂ ਜਿਸ ਸਥਾਨ ਤੇ ਖੜ੍ਹੇ ਹਾਂ, ਇਹ ਸਥਾਨ ਪਿੰਡ ਦਾ ਨਾਂ ਹੈ ਜੀ ਗਹਿਰੀ ਭਾਗੀ। ਇੱਥੇ ਬਾਬਾ ਕਾਲੀ ਕੰਬਲੀ ਵਾਲੇ ਡੇਰਾ ਸੰਤ ਬਾਬਾ ਸ਼ੋਭਾ ਦਾਸ ਜੀ ਮਹਾਰਾਜ ਦਾ ਜਿਹੜਾ ਡੇਰਾ ਬਣਿਆ ਹੋਇਆ, ਜਿਹਨੂੰ ਸਟੇਸ਼ਨ ਵਾਲਾ ਡੇਰੇ ਦੇ ਨਾਲ ਵੀ ਜਾਣਿਆ ਜਾਂਦਾ ਹੈਗਾ। ਗਹਿਰੀ ਭਾਗੀ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਇੱਥੇ ਸੁੱਚੇ ਸੂਰਮੇ ਦੀ ਸਮਾਧ ਵੀ ਬਣੀ ਹੋਈ ਹੈ, ਜਿੱਥੇ ਸੁੱਚਾ ਸੂਰਮੇ ਨੂੰ ਫਾਂਸੀ ਦਿੱਤੀ ਗਈ ਸੀ, ਡੇਰੇ ਤੋਂ ਕੁਝ ਕੁ ਦੂਰੀ ਤੇ, ਜਿੱਥੇ ਸੇਵਾ ਜਿਹੜੀ ਉਹ ਡੇਰੇ ਵੱਲੋਂ ਕਰਵਾਈ ਜਾ ਰਹੀ ਹੈ, ਅੱਜ ਕੱਲ੍ਹ ਚੱਲ ਰਹੀ ਹੈ। ਬੇਨਤੀ ਹੈ ਸੰਗਤਾਂ ਨੂੰ, ਵੀਡੀਓ ਚੰਗੀ ਤਰ੍ਹਾਂ ਧਿਆਨ ਨਾਲ ਵੇਖੋ ਤੇ ਸੁਣਿਓ। ਇੱਥੇ ਬਾਬਾ ਰਾਮਦੇਵ ਜੀ ਦਾ ਮੰਦਿਰ ਬਣਿਆ ਹੋਇਆ ਜੀ, ਉਸ ਦੀ ਸੇਵਾ ਚੱਲ ਰਹੀ ਹੈ। ਕਿਸੇ ਵੀ ਸੰਗਤ ਨੇ, ਵੀਰ ਭੈਣ ਨੇ ਕੋਈ ਸੇਵਾ ਕਰਨੀ ਹੈ ਤਾਂ ਉਹ ਆਪਣਾ ਦਸਾਂ ਨੌਹਾਂ ਦੀ ਨੇਕ ਕਮਾਈ ਦੇ ਵਿੱਚੋਂ ਆਪਣਾ ਦਸਵੰਧ ਕੱਢ ਕੇ ਸੇਵਾ ਕਰ ਸਕਦਾ। ਇਹ ਡੇਰੇ ਦੇ ਵਿੱਚ ਬਹੁਤ ਹੀ ਰੂਹਾਨੀਅਤ ਵਾਲਾ ਸਥਾਨ ਹੈ। ਇੱਥੇ ਆ ਕੇ ਬੜੀ ਸ਼ਾਂਤੀ ਮਿਲਦੀ ਹੈ। ਇੱਥੇ ਜਿਹੜੀ ਮੇਨ ਤੁਹਾਨੂੰ ਗੱਲ ਦੱਸਣ ਦੇ ਮਾਰੇ ਨੇ ਇਹ ਵੀਡੀਓ ਬਣਾਉਣ ਲੱਗੇ ਆ ਵੀ ਗਊਸ਼ਾਲਾ ਦੀ ਸੇਵਾ ਚੱਲ ਰਹੀ ਹੈ ਜੀ। ਇੱਥੇ ਗਊਸ਼ਾਲਾ ਬਣੀ ਹੋਈ ਹੈ, ਜਿੱਥੇ ਗਊ ਮਾਤਾ ਦੀ ਸੇਵਾ ਕੀਤੀ ਜਾਂਦੀ ਹੈ। ਸਾਰੇ ਹਿੰਦੂ ਵੀਰ ਜੋ ਵੀ ਗਊ ਮਾਤਾ ਦੇ ਉਪਾਸਕ ਭਗਤ ਨੇ, ਉਹਨਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਨਿਮਰਤਾ ਸਹਿਤ ਵੀ ਗਊਸ਼ਾਲਾ ਦੀ ਸੇਵਾ ਚੱਲ ਰਹੀ ਹੈ ਜੀ। ਵੱਧ ਤੋਂ ਵੱਧ ਜੋ ਕੋਈ ਵੀ ਵੀਰ ਭੈਣ ਭਾਈ ਸੇਵਾ ਕਰਨੀ ਚਾਹੁੰਦਾ ਗਊਸ਼ਾਲਾ ਦੀ, ਤਾਂ ਉਹ ਇੱਥੇ ਆ ਕੇ ਸੇਵਾ ਕਰ ਸਕਦਾ। ਇੱਥੇ ਹਰ ਰੋਜ਼ ਹੀ ਮੱਸਿਆ ਭਰਦੀ ਹੈ, ਇੱਕ ਤਾਂ ਮੱਸਿਆ ਵੀ ਮਹੀਨੇ ਤੋਂ ਭਰਦੀ ਹੈ, ਇੱਥੇ ਹਰ ਰੋਜ਼ ਹੀ ਸੇਵਾ ਚੱਲਦੀ ਰਹਿੰਦੀ ਹੈ। ਉਹ ਸਾਹਮਣੇ ਇੱਥੋਂ ਸ਼ਾਇਦ ਤੁਹਾਨੂੰ ਨਾ ਦਿਸੇ, ਬਾਬਾ ਜਿਹੜਾ ਸੁੱਚਾ ਸੂਰਮੇ ਦੀ ਸਮਾਧ ਹੈ ਜੀ, ਉਹ 2 ਕਿੱਲਿਆਂ ਤੇ ਖੇਤ ਦੇ ਵਿੱਚ ਬਣੀ ਹੋਈ ਹੈ, ਆ ਦਰਖਤਾਂ ਦੇ ਹੇਠ। ਇੱਥੇ ਕੋਈ ਵੀਰ ਭੈਣ, ਕੋਈ ਭਰਾ ਕੋਈ ਸੇਵਾ ਕਰਨੀ ਚਾਹੁੰਦਾ ਤਾਂ ਗਊਸ਼ਾਲਾ ਤੁਹਾਨੂੰ ਦਿਖਾਉਣੇ ਹੈਗੇ। ਗਊਸ਼ਾਲਾ ਬਣੀ ਹੋਈ ਹੈ। ਇੱਥੇ ਬੇਨਤੀ ਹੈ ਵੀ ਜਿਹੜਾ ਪ੍ਰਸ਼ਾਦ ਹੈ, ਮਹਾਂਪੁਰਖਾਂ ਵੱਲੋਂ ਬੇਨਤੀ ਹੈ ਵੀ ਜਿਹੜਾ ਪ੍ਰਸ਼ਾਦ ਤੁਸੀਂ ਪਤਾਸੇ ਜਾਂ ਬਦਾਣੇ ਦੇ ਰੂਪ ਵਿੱਚ ਚੜਾਉਂਦੇ ਹੋ, ਕਿਰਪਾ ਕਰਕੇ ਉਹਦੀ ਬਜਾਏ ਕੋਸ਼ਿਸ਼ ਕੀਤੀ ਜਾਵੇ ਵੀ ਜਾਂ ਤਾਂ ਕੋਈ ਪਸ਼ੂਆਂ ਨੂੰ ਹਰੇ ਚਾਰੇ ਦੀ, ਦਾਣੇ ਦੀ ਸੇਵਾ ਕੀਤੀ ਜਾਵੇ ਜਾਂ ਨਗਦ ਸੇਵਾ ਕੀਤੀ ਜਾਵੇ, ਤਾਂ ਕਿ ਗਊਸ਼ਾਲਾ 'ਚ ਗਊਆਂ ਦੀ ਸੇਵਾ ਹੋ ਸਕੇ। ਆਹ ਦੇਖੋ, ਕਈ ਵਾਰੀ ਇੱਥੇ ਬਿਮਾਰ ਪਸ਼ੂ ਆ ਜਾਂਦੇ ਆ, ਸਾਰਾ ਉਹਨਾਂ ਦਾ ਵੀ ਇਲਾਜ ਹੁੰਦਾ ਜੀ। ਪੱਖੇ ਲੱਗੇ ਹੋਏ ਆ, ਪੂਰਾ ਵਧੀਆ ਪ੍ਰਬੰਧ ਹੈ। 100 ਤੋਂ ਪਲੱਸ ਇੱਥੇ ਗਊਆਂ ਨੇ। ਪੂਰੀ ਦੇਖੋ ਸਾਫ ਸਫਾਈ ਗਊਸ਼ਾਲਾ 'ਚ, ਕਿਸੇ ਆਪਾਂ ਕਹਿੰਦੇ ਵੀ ਸਾਰੇ ਵਧੀਆ ਹੁੰਦਾ ਤੇ ਵੀ ਸਾਫ ਸਫਾਈ ਤੁਸੀਂ ਆਪ ਹੀ ਦੇਖ ਲਓ ਵੀ ਕਿੰਨੀ ਵਧੀਆ। ਮਹਾਂਪੁਰਖ ਆਪ ਸੇਵਾ ਕਰਦੇ ਆ, ਸੇਵਾਦਾਰ ਇੱਥੇ ਆਉਂਦੇ ਆ। ਤੁਸੀਂ ਵੀ ਦੂਰ ਨੇੜਿਓਂ ਕੋਈ ਵੀ ਸ਼ਹਿਰ 'ਚ, ਜਿਵੇਂ ਬਠਿੰਡੇ ਦੇ ਨੇੜੇ ਸ਼ਹਿਰ ਵਾਲੇ ਆ ਜਾਂ ਹੋਰ ਵੀਰ ਭਾ ਭੈਣ ਨੇ, ਉਹ ਆਪਣੀ ਦਸਵੰਧ ਇੱਥੇ ਕੱਢ ਸਕਦੇ। ਆਹ ਦੇਖੋ, ਇਹ ਛੋਟੇ ਪਸ਼ੂ ਆ ਗਏ, ਇੱਧਰ ਵੱਡੇ ਪਸ਼ੂ ਆ।
ਬੈਠੇ ਨੇ ਸੇਵਾਦਾਰ। ਕਿਵੇਂ ਹੋ? ਠੀਕ ਆ। ਹਾਂਜੀ, ਇਹ ਚੱਲ ਰਹੀ ਆ। ਗਊਆਂ ਦੇਖੋ ਜੀ, 100 ਤੋਂ ਪਲੱਸ ਪਸ਼ੂ ਹੈ ਇੱਥੇ। ਕੋਈ ਵੀ ਵੀਰ ਭੈਣ ਭਰਾ ਜਿਹੜਾ ਆਪਣਾ ਦਸਵੰਧ, ਆਪਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਚਾਹੁੰਦਾ, ਇੱਥੇ ਆ ਕੇ ਸੇਵਾ ਕਰੋ ਜੀ। ਆ ਗਈਆਂ ਜੀ, ਦੇਖੋ, ਦੇਖੋ ਇਹਨਾਂ ਨੂੰ ਸਾਰੇ 100 ਤੋਂ ਪਲੱਸ ਪਸ਼ੂ ਹੈ ਇੱਥੇ। ਅੱਗੇ ਇੱਥੇ ਨਹੀਂ, ਅੱਗੇ ਦੇਖੋ, ਪੂਰੀ ਵਧੀਆ ਢੰਗ ਨਾਲ ਇੱਥੇ ਸੇਵਾ ਕੀਤੀ ਜਾਂਦੀ ਆ ਗਊ ਮਾਤਾ ਦੀ। ਕੋਈ ਵੀ ਉਪਾਸ਼ਕ ਜਿਹੜਾ ਭਗਤ ਹੈ, ਭਰਾ ਹੈ, ਕੋਈ ਦਾਣੇ ਦੀ, ਤੂੜੀ ਦੀ, ਕਿਸੇ ਵੀ ਤਰ੍ਹਾਂ ਨਾਲ ਇੱਥੇ ਆ ਕੇ ਸੇਵਾ ਕਰ ਸਕਦਾ ਜੀ। ਐਡਰੈਸ ਤੁਹਾਨੂੰ ਬੋਲ ਦਿੱਤਾ ਆ, ਬਠਿੰਡਾ ਸਰਸਾ ਲਾਈਨ ਹੈ ਜੀ, ਗਹਿਰੀ ਭਾਗੀ ਦਾ ਜਿਹੜਾ ਪਹਿਲਾ ਸਟੇਸ਼ਨ ਹੈ, ਸਟੇਸ਼ਨ ਤੋਂ ਸਿਰਫ 300-400 ਗਜ ਦੀ ਦੂਰੀ ਤੇ ਗੱਡੀ ਦੀ ਲੀਹ ਦੇ ਨਾਲ ਇੱਥੇ ਡੇਰਾ ਬਣਿਆ ਹੋਇਆ ਤੇ ਗਊਸ਼ਾਲਾ ਬਣੀ ਹੋਈ ਹੈ। ਆਪਾਂ ਵੱਡੀਆਂ ਗਊਸ਼ਾਲਾ ਦੇ ਵਿੱਚ ਸਾਰੇ ਜਾ ਕੇ ਸੇਵਾ ਕਰਦੇ ਆ ਆਪਦੇ ਤਨੋਂ ਮਨੋਂ ਧਨ ਨਾਲ, ਵੀ ਇਹ ਜਿਹੜੀ ਛੋਟੋ ਗਊਸ਼ਾਲਾ ਨੇ ਇੱਥੇ ਆ ਕੇ ਵੀ ਸੇਵਾ ਕੀਤੀ ਜਾਵੇ। ਬੇਨਤੀ ਹੈ ਮਹਾਂਪੁਰਖਾਂ ਵੱਲੋਂ ਤੇ ਸਾਡੇ ਵੱਲੋਂ ਵੀ ਭਾਈ ਵੱਧ ਤੋਂ ਵੱਧ ਜਿੰਨਾ ਆਪਦਾ ਦਸਵੰਧ ਕੱਢ ਸਕਦੇ ਹੋ ਤਾਂ ਤੁਸੀਂ ਸੇਵਾ ਕਰੋ। ਉਹ ਬਾਬਾ ਸੁੱਚੇ ਸੂਰਮੇ ਦੀ ਸਮਾਧ ਬਣੀ ਹੋਈ ਹੈ, ਇਹ ਡੇਰੇ ਵੱਲੋਂ ਹੀ ਸੇਵਾ ਕੀਤੀ ਜਾਂਦੀ ਹੈ। ਉਹ ਸਾਹਮਣੇ ਆਹ ਸਮਾਧ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ। ਜੋ ਵੀ ਗਊ ਮਾਤਾ ਨੂੰ ਤੁਸੀਂ ਜਾਂ ਦਿਲੋਂ ਪਿਆਰ ਕਰਦੇ ਹੋ, ਇੱਕ ਸ਼ਿਵ ਸ਼ੰਕਰ ਭੋਲੇਨਾਥ ਜੀ ਉਹਨਾਂ ਦੀਆਂ ਸਾਰੀਆਂ ਤੁਹਾਡੀਆਂ ਕਾਮਨਾਵਾਂ, ਜਿਹੜੀਆਂ ਇੱਛਾਵਾਂ ਪੂਰੀਆਂ ਕਰਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਭਰਾਵਾਂ ਤੱਕ, ਸੇਵਾਦਾਰਾਂ ਤੱਕ ਵੀਡੀਓ ਪਹੁੰਚ ਸਕੇ। ਬਹੁਤ ਹੀ ਵਧੀਆ ਸ਼ਾਂਤੀ ਵਾਲੀ ਜਗ੍ਹਾ ਹੈਗੀ, ਆ ਕੇ ਇੱਥੇ ਬੈਠਦਾ ਬੰਦਾ ਜਦੋਂ ਸੇਵਾ ਕਰਦਾ ਤਾਂ ਸ਼ਾਂਤੀ ਬੜੀ ਮਨ ਨੂੰ ਮਿਲਦੀ ਆ। ਦੇਖੋ, ਆਹ ਨਾਲਾ ਬਣਾ ਕੇ ਇੱਥੇ ਗਊਸ਼ਾਲਾ ਚੋਂ ਪ੍ਰਬੰਧ ਚੱਲ ਰਿਹਾ, ਕੰਮ ਕਾਰ, ਕਾਰ ਸੇਵਾ ਚੱਲੀ ਜਾਂਦੀ ਹੈ। 12 ਮਹੀਨੇ 30 ਦਿਨ ਕਾਰ ਸੇਵਾ ਰੁਕਦੀ ਹੀ ਨਹੀਂ ਗੀ। ਵਧੀਆ, ਕੋਈ ਵੀ ਗਊ ਮਾਤਾ ਦੀ ਸੇਵਾ ਕਰਨੀ ਚਾਹੁੰਦਾ, ਇੱਥੇ ਡੇਰੇ 'ਚ ਆ ਕੇ ਸੇਵਾ, ਲੰਗਰਾਂ 'ਚ ਹਿੱਸਾ ਪਾ ਸਕਦਾ ਹੈ। ਕਣਕ ਦੇ ਰੂਪ ਦੇ ਵਿੱਚ, ਤੂੜੀ ਦੇ ਰੂਪ ਦੇ ਵਿੱਚ ਗਊਸ਼ਾਲਾ ਦੀ ਤੁਸੀਂ ਸੇਵਾ ਕਰ ਸਕਦੇ ਹੋ, ਤਨ ਮਨ ਧਨ ਨਾਲ ਸੇਵਾ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਗਰੁੱਪਾਂ 'ਚ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਸੇਵਾਦਾਰਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਬਸ ਇੱਕ ਦਾਨ ਦੇ ਨਾਤੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮਿਹਰਬਾਨੀ, ਸ਼ੁਕਰੀਆ ਜੀ।